ਵਿਦਵਾਨਾਂ ਨੇ ਚਾਰ ਨਿਸ਼ਾਨੀਆਂ ਸੁਰਗ ਦੀਆਂ ਦੱਸੀਆਂ ਨੇ ਤੇ ਚਾਰ ਨਰਕ ਦੀਆਂ ਦੱਸੀਆਂ ਨੇ। ਪਹਿਲਾਂ ਨਰਕ ਦੀਆਂ ਦੱਸਦੇ ਨੇ, ਕਿੱਕਰ ਘਰ ਕਪੂਤ ਘਰ, ਘਰ ਕੁਲੱਖਣੀ ਨਾਰ, ਚੌਥੇ ਮੈਲੇ ਕੱਪੜੇ ਨਰਕ ਨਿਸ਼ਾਨੀ ਚਾਰ। ਘਰ 'ਚ ਕਿੱਕਰ ਹੋਣਾ, ਕਪੂਤ ਉਹ ਹੁੰਦਾ ਕਪੁੱਤਰ ਜਿਹੜਾ ਆਪਣੇ ਵੱਡੇ ਬਜ਼ੁਰਗਾਂ ਦੇ ਕਹੇ ਤੋਂ ਉਲਟ ਚੱਲੇ, ਇੱਜ਼ਤ ਜਾਇਦਾਦ ਬਰਬਾਦ ਕਰ ਦੇਵੇ, ਉਹਨੂੰ ਕਪੁੱਤਰ ਕਹਿੰਦੇ ਨੇ। ਘਰ ਕੁਲੱਖਣੀ ਨਾਰ, ਘਰ ਵਾਲੀ ਸਿਆਣੀ ਨਹੀਂ, ਚੌਥੇ ਮੈਲੇ ਕੱਪੜੇ ਨਰਕ ਨਿਸ਼ਾਨੀ ਚਾਰ। ਤੇ ਸੁਰਗ ਕਣਕ ਪੁਰਾਣੀ ਘੀ ਨਇਆ, ਘਰ ਮਿੱਠ ਬੋਲੜੀ ਨਾਰ, ਆਗਿਆਕਾਰੀ ਪੁੱਤਰ ਹੋਏ ਸੁਰਗ ਨਿਸ਼ਾਨੀ ਚਾਰ। ਵਿਦਵਾਨਾਂ ਦੇ ਬਚਨ ਨੇ, ਕਣਕ ਪੁਰਾਣੀ ਘੀ ਨਇਆ, ਤਾਜ਼ਾ ਘਿਓ, ਘਰ ਵਾਲੀ ਸਿਆਣੀ ਹੋਵੇ ਤੇ ਪੁੱਤਰ ਆਗਿਆਕਾਰੀ ਹੋਵੇ, ਉਹਨੂੰ ਸੁਰਗ ਲੱਭਣ ਦੀ ਲੋੜ ਨਹੀਂ ਪੈਂਦੀ। ਕਿਹੜੇ ਘਰ 'ਚ?